ਸੋ ਚੋਣਾਂ ਦਾ ਰੁਝਾਨ ਚੱਲ ਰਿਹਾ, ਦੇਖ ਸਕਦੇ ਹੋ ਇਸ ਸਮੇਂ ਜਲੰਧਰ ਜਿੱਥੇ ਕਿ ਸੋ ਚੋਣਾਂ ਦਾ ਰੁਝਾਨ। ਬੇਰੀ ਸਾਹਿਬ, ਕਿਵੇਂ ਦੇਖ ਰਹੇ ਹੋ, ਕਾਊਂਟਿੰਗ ਚੱਲ ਰਹੀ ਹੈ ਇਸ ਸਮੇਂ, ਜਸ਼ਨ ਦਾ ਮਾਹੌਲ ਇੱਕ ਤਰੀਕੇ ਨਾਲ ਕਾਂਗਰਸ ਦੇ ਵਿੱਚ ਬਣਿਆ ਹੋਇਆ ਹੈ ਤੇ ਤੁਸੀਂ ਅ, ਪ੍ਰਧਾਨ ਬਣ ਗਏ ਹੋ ਜੀ, ਪ੍ਰਧਾਨ ਦੇ ਅਕੋਰਡਿੰਗਲੀ ਤੁਸੀਂ ਬਹੁਤ ਸਮਾਂ ਕੱਢਿਆ ਹੈ ਹੁਣ ਤੇ ਚੋਣ ਪ੍ਰਚਾਰ ਵੀ ਕਰਦੇ ਰਹੇ ਹੋ ਨਾਲ, ਕਿਵੇਂ ਦੇਖ ਰਹੇ ਹੋ?
ਦੇਖੋ, ਜੋ ਕਾਂਗਰਸੀ ਵਰਕਰਾਂ ਨੇ ਮਿਹਨਤ ਕੀਤੀ, ਜੋ ਜਲੰਧਰ ਹੀ ਨਹੀਂ ਪੰਜਾਬ ਦੇ ਲੋਕਾਂ ਨੇ ਕਾਂਗਰਸ ਦਾ ਸਾਥ ਦਿੱਤਾ ਹੈ ਔਰ ਉਹਦੇ ਸਦਕਾ ਹੀ ਅੱਜ ਚੰਨੀ ਜੀ, ਮੇਰਾ ਖਿਆਲ ਅੰਮ੍ਰਿਤਸਰ ਵਾਲੇ ਔਜਲਾ ਜੀ, ਰਾਜਾ ਵੜਿੰਗ ਜੀ ਸਾਰੇ ਅੱਗੇ ਜਾ ਰਹੇ ਆ। ਔਰ ਮੈਂ ਤੇ ਇਹੀ ਕਹਾਂਗਾ ਕਿ ਜਿਹੜੇ ਦੋ ਸਾਲ ਆਮ ਆਦਮੀ ਪਾਰਟੀ ਨੇ ਸਰਕਾਰ ਚਲਾਈ ਹੈ, ਲਾਅ ਐਂਡ ਆਰਡਰ ਨੂੰ ਖਤਮ ਕੀਤਾ, ਨਸ਼ੇ ਨੂੰ ਬੜਾਵਾ ਦਿੱਤਾ, ਦੜਾ ਸੱਟਾ ਲਾਇਆ, ਉਹਦੇ ਅਗੇਂਸਟ ਲੋਕਾਂ ਨੇ ਫਤਵਾ ਦਿੱਤਾ।
ਤੇ ਤੁਸੀਂ ਕਿਵੇਂ ਦੇਖ ਰਹੇ ਹੋ ਕਿ ਹੁਣ ਅੱਜ ਹਾਲਾਂਕਿ ਨੋ ਡਾਊਟ ਪਿੱਛੇ ਲੋਕ ਢੋਲ ਵੱਜ ਰਹੇ ਨੇ, ਭੰਗੜੇ ਵੀ ਪੈ ਰਹੇ ਨੇ, ਤੇ ਚਾਰ ਸੌ ਪਾਰ ਦੀ ਗੱਲ ਕਰਨਾ ਜੇ ਮੈਂ ਭਾਜਪਾ ਦੀ,
ਨਹੀਂ ਨਹੀਂ, ਉਹ ਤਾਂ ਬਰਾਬਰ ਤੇ ਆ ਗਏ ਆਪਾਂ ਉਹਨਾਂ ਦੇ।
ਉਹ ਇੰਡੀਆ ਅਲਾਇੰਸ ਹੋ ਗਿਆ ਨਾ ਆਪਣਾ ਇੰਡੀਆ।
ਹਾਂ, ਇੰਡੀਆ ਅਲਾਇੰਸ ਹੋ ਗਿਆ। ਹਾਂ, ਉਹਨਾਂ ਦੇ ਉਹਨਾਂ ਦੇ ਬਰਾਬਰ ਉੱਪਰ ਵੀ ਸਰਕਾਰ ਸਾਡੀ ਬਣੇਗੀ, ਇੰਡੀਆ ਦੀ ਸਰਕਾਰ।
ਬਹੁਤ ਬਹੁਤ ਧੰਨਵਾਦ। ਦੇਖ ਸਕਦੇ ਹੋ ਜੀ ਉਤਸ਼ਾਹ ਕਿੰਨਾ ਵਧਿਆ ਹੋਇਆ। ਅੱਛਾ, ਹੁਣ ਲੋਕਾਂ ਨੂੰ ਕੀ, ਜਲੰਧਰ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਮੈਂ ਤੇ ਇਹੀ ਕਹੂੰਗਾ ਕਿ ਜਲੰਧਰ ਦੇ ਜਿਹੜੇ ਵੀ ਕੰਮ ਰਹਿ ਗਏ, ਖਾਸ ਤੌਰ ਤੇ law and order, law and order ਬਹੁਤ ਵਿਗੜ ਚੁੱਕਾ ਸੀਗਾ, ਉਹਦੇ ਉੱਤੇ ਕੰਟਰੋਲ ਕਰਾਂਗੇ ਚੰਨੀ ਜੀ ਨੂੰ ਨਾਲ ਲੈ ਕੇ।
ਹੂੰ ਹੂੰ
ਉਹਦੇ ਨਾਲ ਨਾਲ ਸਫਾਈ ਦਾ ਬੜਾ ਬੁਰਾ ਹਾਲ ਸੀਗਾ, ਸਫਾਈ ਵਾਲੇ ਪਾਸੇ ਨਗਰ ਨਿਗਮ ਦੇ ਛੇ ਕਮਿਸ਼ਨਰ ਬਦਲ ਗਏ ਸੀ ਦੋ ਸਾਲਾਂ ਦੇ ਵਿੱਚ।
ਜੀ ਜੀ ਜੀ
ਅੱਜ ਡੀਟੀਓ ਆਰਟੀਓ ਦੀ ਗੱਲ ਕਰੀਏ, ਛੇ ਸੱਤ ਆਰਟੀਓ ਬਦਲ ਗਏ ਸੀ। ਲੋਕੀ ਲਾਇਸੈਂਸ ਬਣਾਉਣ ਜਾਂਦੇ ਸੀਗੇ, ਤਰਾਹੀ ਤਰਾਹੀ ਕਰਦੇ। ਇਹੋ ਜਿਹੇ ਕੰਮ ਜਿਹੜੇ ਰੁਕੇ ਪਏ ਸੀਗੇ, ਉਹਨਾਂ ਨੂੰ ਅਸੀਂ ਸਮੂਥਲੀ ਚਲਾਉਣ ਦੀ ਕੋਸ਼ਿਸ਼ ਕਰਾਂਗੇ।
ਲੋਕ ਕਹਿੰਦੇ ਸੀਗੇ ਇਲੈਕਸ਼ਨ ਤੋਂ ਪਹਿਲਾਂ ਕਿ ਚੰਨੀ ਸਾਹਿਬ ਤਾਂ ਬਾਹਰਲੇ ਇਲਾਕੇ ਦੇ ਨੇ, ਜਲੰਧਰ ਜਾ ਕੇ ਕਿਵੇਂ ਲੋਕਾਂ ਨਾਲ ਮਿਲਣਗੇ ਜੁਲਣਗੇ?
ਪਰ ਲੋਕਾਂ ਨੇ ਜਿੱਦਾਂ ਫਤਵਾ ਦਿੱਤਾ ਹੈ, ਚੰਨੀ ਸਾਹਿਬ ਇੱਥੇ ਦੇ ਹੀ ਸੀਗੇ, ਇੱਕ ਬੜੀ ਵੱਡੀ ਫਿਗਰ ਸੀਗੀ, ਸੀਐਮ ਕੈਂਡੀਡੇਟ ਸੀਗੇ, ਔਰ ਜਿੱਦਾਂ ਉਹਨਾਂ ਨੇ ਉੱਥੇ ਆਪਣੇ ਏਰੀਆ 'ਚ ਕੰਮ ਕੀਤਾ, ਉਸੇ ਤਰ੍ਹਾਂ ਚੰਨੀ ਜੀ ਇੱਥੇ ਕੰਮ ਕਰਨ।
ਹੂੰ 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 ਰਜਿੰਦਰ ਬੇਰੀ ਜਿੰਦਾਬਾਦ।
ਵਾਹ ਵਾਹ ਵਾਹ।
ਬਹੁਤ ਬਹੁਤ ਧੰਨਵਾਦ ਜੀ। ਦੇਖ ਸਕਦੇ ਹੋ ਜੀ ਜਿੱਥੇ ਕਿ ਹੁਣ ਚੋਣਾਂ ਦੀ ਕਾਊਂਟਿੰਗ ਜਿਹੜੀ ਲਗਾਤਾਰ ਚੱਲ ਰਹੀ ਹੈ, ਸੋ ਅਲੱਗ-ਅਲੱਗ ਪਾਰਟੀਆਂ ਪਹੁੰਚ ਰਹੀਆਂ ਨੇ, ਲੇਕਿਨ ਜਿੱਥੇ ਕਿ ਹੁਣ ਜਲੰਧਰ ਦੀ ਗੱਲ ਕਰ ਲਈਏ, ਕਾਂਗਰਸ ਲੀਡ ਕਰ ਰਹੀ ਹੈ, ਕਾਂਗਰਸ ਇਸ ਸਮੇਂ ਜਲੰਧਰ ਵਿੱਚ ਲੀਡ ਕਰ ਰਹੀ ਹੈ। ਤੇ ਜੇ ਆਲ ਓਵਰ ਦੀ ਗੱਲ ਕਰੀਏ ਤਾਂ ਉੱਥੇ ਵੀ ਇੰਡੀਆ ਗਠਬੰਧਨ ਜਿਹੜਾ, ਇੰਡੀਆ ਅਲਾਇੰਸ ਜਿਹੜਾ, ਉਹ ਟੱਕਰ ਦੇ ਰਿਹਾ ਭਾਜਪਾ ਨੂੰ। ਸੋ ਉਸੇ ਦੇ ਚੱਲਦੇ ਇੱਧਰ ਤੁਹਾਨੂੰ ਮਾਹੌਲ ਦਿਖਾਣਾ, ਦੇਖ ਸਕਦੇ ਹੋ ਇਹ ਲਾਈਵ ਮਾਹੌਲ ਹੈ ਜੀ ਕਿ ਝੰਡੇ ਫੜੇ ਹੋਏ ਨੇ ਹੱਥਾਂ ਦੇ ਵਿੱਚ, ਕਾਊਂਟਿੰਗ ਚੱਲ ਰਹੀ ਹੈ ਅੰਦਰ। ਤੇ ਕਾਊਂਟਿੰਗ ਦੇ ਨਾਲ ਨਾਲ ਜਿੱਥੇ ਹੁਣ ਚੈਨਲ ਦੇ ਉੱਪਰ ਅਸੀਂ ਲਗਾਤਾਰ ਕਾਊਂਟਿੰਗ ਦੇਖ ਰਹੇ ਹਾਂ, ਸਵੇਰ ਤੋਂ ਸਾਰੇ ਲੋਕ ਦੇਖ ਰਹੇ ਨੇ ਕਿ ਆਖਿਰਕਾਰ ਅੱਖ ਟਿਕੀ ਹੋਈ ਕਿ ਕਿਸ ਤਰੀਕੇ ਨਾਲ ਕਿਵੇਂ ਬਣਦਾ। ਲੇਕਿਨ ਜੋ ਜਲੰਧਰ ਦੇ ਇਸ ਸਮੇਂ ਰੁਝਾਨ ਬਣੇ ਹੋਏ ਨੇ, ਕਾਂਗਰਸ ਇਸ ਸਮੇਂ ਲੀਡ ਕਰ ਰਹੀ ਹੈ ਜੀ।
ਸਾਡੀ ਜਾਨ ਹੈ, ਪੰਜੇ ਦਾ ਨਿਸ਼ਾਨ ਹੈ, ਚੰਨੀ ਸਾਡੀ ਜਾਨ ਹੈ, ਪੰਜੇ ਦਾ ਨਿਸ਼ਾਨ ਹੈ।
ਮਾਈਕ ਹੀ ਪਤਾ ਨਹੀਂ ਇਹਨਾਂ ਨੇ।
ਮਾਈਕ ਹੀ ਪਤਾ ਨਹੀਂ ਇਹਨਾਂ ਨੇ।
ਨਹੀਂ ਬੋਲਣਾ।